ਕਾਨਫਰੰਸ ਹੈ। ਜਿਹੜਾ ਨੋਨ ਟੈਰਰਿਸਟ ਹੈ ਲਖਬੀਰ ਲੰਡਾ, ਉਹਦੇ ਜਿਹੜੇ ਗੈਂਗ ਮੈਂਬਰਸ ਹੈ, ਫੁੱਟ ਸੋਲਜਰਸ ਹੈ, ਉਹਨਾਂ ਦੀ ਦਬਿਸ਼ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਤੇ ਇਸੀ ਕੜੀ 'ਚ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ। 20 ਤੋਂ 25 ਸਾਲ ਉਮਰ ਹੈ ਸਾਰਿਆਂ ਦੀ, ਸਾਰੇ ਦੇ ਸਾਰੇ ਤਰਨ ਤਾਰਨ ਦੇ ਰਹਿਣ ਵਾਲੇ ਹੈ, ਹਰੀਕੇ ਦੇ ਆਲੇ ਦੁਆਲੇ ਦੇ। ਕੁੱਲ ਮਿਲਾ ਕੇ 6 ਤੋਂ 7 ਪਰਚੇ ਇਹਨਾਂ ਤੇ ਦਰਜ ਹੈ, ਮਰਡਰ ਦਾ, ਐਕਸਟੋਰਸ਼ਨ ਦੇ, ਧਮਕੀ ਦੇਣੀ, ਅਟੈਂਪਟ ਟੂ ਮਰਡਰ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਜਿਨ੍ਹਾਂ ਦਾ ਇਹਨਾਂ ਵਿੱਚੋਂ ਇੱਕ ਦਾ ਭਰਾ ਜਿਹੜਾ ਹੈ ਉਹ ਫੋਰਨ 'ਚ ਰਹਿ ਰਿਹਾ।
ਕੀ ਨਾਮ ਹੈ?
ਫਿਲਹਾਲ ਆਪਾਂ ਡਿਸਕਲੋਜ਼ ਨਹੀਂ ਕਰ ਰਹੇ ਨਾ। ਉਹ ਲੰਡੇ ਦੇ ਨਾਲ ਰਹਿੰਦਾ। ਸਿਮਰਜੀਤ ਐਂਡ ਪਰਮਜੀਤ।
ਨਹੀਂ, ਦੋਵਾਂ ਦਾ ਬ੍ਰਦਰ ਹੈ?
ਨਾ, ਪਰਮਜੀਤ ਦਾ ਬ੍ਰਦਰ, ਪਰਮਜੀਤ ਦਾ ਬ੍ਰਦਰ। ਇਹ ਲੰਡੇ ਦੇ ਨਾਲ ਰਹਿੰਦਾ, ਟਾਰਗੇਟਸ ਦਿੰਦਾ, ਲੰਡੇ ਤੋਂ ਫੋਨ ਕਰਾਉਂਦਾ ਹੈ। ਤੇ ਇੱਕ 302 ਮਰਡਰ ਦਾ ਕੇਸ ਹੋਈ ਸੀਗੀ, ਜਿਹਦੇ ਵਿੱਚ it was ਅਨਟ੍ਰੇਸਡ, ਉਹ ਟਰੇਸ ਹੋ ਗਈ ਹੈ। ਉਹ ਬਾਹਰ ਬੈਠੇ ਲੰਡੇ ਨੇ ਕਰਾਇਆ ਸੀਗਾ। ਇਹ ਮਾਝੇ ਦੇ ਏਰੀਏ ਦੀ 3 ਮਹੀਨੇ ਪਹਿਲੇ ਮਰਡਰ ਹੋਇਆ ਸੀ। ਦੂਜੇ ਜਿਹੜੇ ਤਿੰਨ ਹੈ, ਇੱਕ ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ, ਬਾਹਰ ਰਹਿੰਦੇ ਹੈ, ਇਨ ਟੱਚ ਹੈ। ਇਹਨਾਂ ਦਾ ਇੱਕ ਯਾਰ ਦੋਸਤ ਲੰਡੇ ਨਾਲ ਰਹਿੰਦਾ, ਖੈਰਾ ਖੈਰਾ ਨਾਂ ਹੈ ਉਹਦਾ। ਚੋਲਾ ਸਾਹਿਬ 'ਚ ਥੋੜ੍ਹੇ ਦਿਨ ਪਹਿਲਾਂ ਫਾਇਰਿੰਗ ਹੋਈ ਸੀਗੀ, ਅਗਰ ਤੁਹਾਨੂੰ ਯਾਦ ਹੋਗਾ, ਪੇਪਰ 'ਚ ਆਇਆ ਸੀਗਾ। ਉਹ ਇਨ ਲੋਕਾਂ ਨੇ ਫਾਇਰਿੰਗ ਕੀਤੀ ਸੀਗੀ, ਐਕਸਟੋਰਸ਼ਨ ਕਾਲ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ। ਇਹਨਾਂ ਨੂੰ ਆਪਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਟੋਟਲ ਤਿੰਨ ਵੈਪਨ ਇਹਨਾਂ ਤੋਂ ਮਿਲੇ ਆ ਸਾਨੂੰ, ਕੁਝ ਲਾਈਵ ਕਾਰਟ੍ਰਿਜਸ ਵੀ ਮਿਲੇ, ਬਾਕੀ ਤਫਤੀਸ਼ ਜਾਰੀ ਹੈ।
ਕੋਈ ਕੈਸ਼ ਬਰਾਮਦ ਹੋਇਆ?
ਕੈਸ਼ ਬਰਾਮਦ ਨਹੀਂ ਹੋਇਆ।
ਤਿੰਨ ਵੈਪਨ ਜਿਹੜੇ ਬਰਾਮਦ ਹੋਏ ਇੰਡੀਅਨ?
ਹਾਂਜੀ।
ਤਿੰਨੇ ਜਿਹੜੇ weapon?
Indian weapons, Indian weapons, country made weapons.
ਜਿਹੜੇ ਸਿਮਰ ਤੇ ਪਰਮਜੀਤ ਹੈ, ਉਹ ਆਪਣੇ ਭਰਾ ਦੇ ਕਹਿਣ ਤੇ ਚੱਲਦੇ ਲੰਡੇ ਨਾਲ। ਸਿਮਰ ਤੇ ਪਰਮਜੀਤ ਆਪਣੇ ਭਰਾ ਕੋਲੋਂ ਡਾਇਰੈਕਸ਼ਨਸ ਲੈਂਦੇ ਆ ਲੰਡੇ ਦੇ ਕਹਿਣ ਤੇ ਨਾ?
ਹਾਂਜੀ।
ਤੇ ਜਿਹੜੇ ਆ ਹੈਗੇ ਨੇ ਸਾਜਨ, ਦਿਲਬਾਗ, ਦਿਲਪ੍ਰੀਤ, ਇਹਨਾਂ ਦਾ?
ਇਹਨਾਂ ਦਾ ਵੀ ਇੱਕ ਜਾਣਕਾਰ ਫੋਰਨ ਬੈਠਾ ਹੈ, ਖੈਰਾ ਜਾਣਕਾਰ ਬਾਹਰ ਬੈਠਾ ਹੈ, ਉਹ ਵੀ ਲੰਡੇ ਦੇ ਨਾਲ ਹੀ ਹੈ।
ਠੀਕ ਹੈ।
ਹਾਂ।
ਤੇ ਜਿਹੜੇ
ਤੇ ਇੱਕ ਸੁਲਤਾਨਪੁਰ ਇੱਕ ਮਹੀਨਾ ਪਹਿਲਾਂ ਫਾਇਰਿੰਗ ਹੋਈ ਸੀਗੀ, ਅਗਰ ਤੁਹਾਨੂੰ ਪਤਾ ਹੋਵੇ। ਸੁਲਤਾਨਪੁਰ ਹੋਈ ਸੀਗੀ, ਉਹ ਵੀ ਸਿਮਰਜੀਤ ਨੇ ਕਰਵਾਈ ਸੀਗੀ।
ਉਹ ਸਿਮਰਜੀਤ ਨੇ ਤੇ ਜਿਹੜਾ ਮਰਡਰ ਹੋਇਆ, ਅਨਟ੍ਰੇਸ ਹੋਇਆ, ਉਹ ਕਿਹਨਾਂ ਨੇ ਕੀਤਾ ਸੀ?
ਜੀ। ਉਹ ਜਿਹੜਾ ਮਰਡਰ ਅਨਟ੍ਰੇਸਡ ਹੈ, ਉਹ ਪਰਮਜੀਤ ਤੇ ਸਿਮਰਜੀਤ ਨੇ ਹੀ।
ਪਰਮਜੀਤ, ਸਿਮਰਜੀਤ।
ਜੀ।
ਇਹ ਕਿਹੜੀ ਸਿਟੀ 'ਚ ਹੋਇਆ ਸੀਗਾ?
ਇਹ ਹੋਏ ਚੋਲਾ ਸਾਹਿਬ, ਚੋਲਾ ਸਾਹਿਬ ਤੇ ਤਰਨਤਾਰਨ।
ਤਰਨਤਾਰਨ ਚ।
ਜ਼ਿਲ੍ਹਾ ਤਰਨਤਾਰਨ।
ਪਹਿਲਾਂ ਵੀ ਤੁਸੀਂ ਇਸ ਗੈਂਗ ਦੇ ਕਾਫੀ ਗੁਰਗੇ ਗ੍ਰਿਫਤਾਰ ਕਰ ਚੁੱਕੇ ਹੋ।
ਜੀ।
ਇਨ ਕਨੈਕਸ਼ਨ?
ਇਨ ਕਨੈਕਸ਼ਨ ਨਹੀਂ, ਕਈ ਵਾਰ ਹੁੰਦਾ ਕਨੈਕਸ਼ਨ ਹੁੰਦਾ ਹੈ, ਕਈ ਵਾਰ ਹੁੰਦਾ ਇਹ ਆਈਸੋਲੇਟਡ ਹੁੰਦਾ ਹੈ। ਜਿਹੜਾ ਮਾਸਟਰਮਾਈਂਡ ਹੈ, ਉਹ ਤਾਂ ਇੱਕ ਜਗ੍ਹਾ ਹੀ ਬੈਠਾ ਹੈ, ਉਹਦੇ ਦੋ ਤਿੰਨ ਬੰਦੇ ਇੱਕ ਚੀਜ਼ ਕਰ ਰਹੇ ਹਨ, ਦੋ ਤਿੰਨ ਬੰਦੇ ਇੱਕ ਕਰ ਰਹੇ ਹੈ। ਹੋ ਸਕਦਾ ਆਪਸ 'ਚ ਇਹਨਾਂ ਦੀ ਜਾਣਕਾਰੀ ਹੋ, ਹੋ ਵੀ ਸਕਦਾ ਕਿ ਜਾਣਕਾਰੀ ਨਾ ਹੋ।
ਕੁਝ ਜਲੰਧਰ 'ਚ ਵੀ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਨਹੀਂ। ਨਹੀਂ, ਜਲੰਧਰ ਚ ਨਹੀਂ ਸੀਗਾ।
ਨਹੀਂ ਸੀ।
ਹਾਲੇ ਤੱਕ ਨਹੀਂ ਸੀਗਾ। ਠੀਕ ਹੈ ਜੀ।
ਬਾਈ।
ਲਖਬੀਰ ਲੰਡਾ ਜਿਹੜਾ ਨੋਨ ਟੈਰਰਿਸਟ ਹੈ, ਗਵਰਨਮੈਂਟ ਆਫ ਇੰਡੀਆ ਨੇ ਡਿਕਲੇਅਰ ਕੀਤਾ ਹੈ, ਉਹਦੇ ਹੀ ਜਿਹੜੇ ਫੁੱਟ ਸੋਲਜਰਸ ਹੈ, ਐਗਜ਼ੀਕਿਊਸ਼ਨਰਸ ਹੈ ਜਾਂ ਉਹਦੇ ਜਾਣਕਾਰ, ਉਹਦੇ ਗੈਂਗ ਦੇ ਮੈਂਬਰਸ ਹੈ, ਉਹਨਾਂ ਦੀ ਦਬਿਸ਼ ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਜਾਰੀ ਹੈ। ਹੁਣ ਤੱਕ 13 ਬੰਦੇ ਗ੍ਰਿਫਤਾਰ ਹੋ ਚੁੱਕੇ ਹੈ। ਇਹ ਲੋਟ ਜਿਹੜਾ ਹੈ, ਇਹ ਚੌਥਾ ਲੋਟ ਹੈ। ਪੰਜ ਬੰਦੇ ਗ੍ਰਿਫਤਾਰ ਹੋਏ ਹੈ। ਸਾਰੇ ਦੇ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਹੈ। 20 ਤੋਂ 22 ਸਾਲ ਉਮਰ ਇਹਨਾਂ ਸਾਰਿਆਂ ਦੀ। 6 ਤੋਂ 7 ਪਰਚੇ ਮਰਡਰ ਦੇ, ਅਟੈਂਪਟ ਟੂ ਮਰਡਰ, ਫਿਰੌਤੀ, ਇਹ ਦਰਜ ਹੈ। ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਹੈ ਤੇ ਇਹਨਾਂ ਦੇ ਪੋਜੀਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਹੈ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ ਹੈ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਇਹ ਇਨਵੋਲਵ ਸੀਗੇ ਜਿਹੜੀ ਸੁਲਤਾਨਪੁਰ ਲੋਧੀ ਫਾਇਰਿੰਗ ਹੋਈ ਸੀਗੀ ਇੱਕ ਮਹੀਨਾ ਪਹਿਲੇ ਤੇ ਫਿਰੌਤੀ ਮੰਗੀ ਸੀਗੀ, ਇਹਦੇ 'ਚ ਇਨਵੋਲਵ ਸੀਗੇ। ਪਲੱਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ, ਇਹਦਾ ਬ੍ਰਦਰ ਯੂਕੇ ਰਹਿੰਦਾ ਹੈ, ਉਹ ਨਾਲ ਰਹਿੰਦਾ ਹੈ ਲੰਡੇ ਤੇ। ਟਾਰਗੇਟਸ, ਕਿਸ ਨੂੰ ਟਾਰਗੇਟ ਕਰਨਾ ਨਹੀਂ ਕਰਨਾ, ਉਹ ਲੰਡੇ ਨੂੰ ਦੱਸਦਾ ਹੈ, ਫਿਰੌਤੀ ਜਾਂਦੀ ਹੈ ਤੇ ਕਈ ਵਾਰ ਇੱਦਾਂ ਹੁੰਦਾ ਕਿ ਫਾਇਰਿੰਗ ਕਰ ਦਿੰਦੇ ਹੈ। ਤੇ ਇਹਨਾਂ ਦੋਨਾਂ ਦੀ ਅਰੈਸਟ ਤੋਂ ਇੱਕ ਮਰਡਰ ਕੇਸ ਟਰੇਸ ਹੋਇਆ ਜਿਹੜਾ ਅਨਟਰੇਸ ਸੀਗਾ ਤਰਨਤਾਰਨ ਦਾ ਹੀ। ਨੰਬਰ 2, ਜਿਹੜੇ ਬਾਕੀ ਤਿੰਨ ਹੈ, ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ। ਇੱਕ ਖੈਰਾ ਕਰਕੇ ਮੁੰਡਾ ਹੈ ਤਰਨਤਾਰਨ ਦਾ, ਜਿਹੜਾ ਫੋਰਨ ਰਹਿੰਦਾ ਯੂਐਸ 'ਚ, ਉਹਦੇ ਥਰੂ ਇਨ ਟੱਚ ਹੈ। ਤੇ ਚੋਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ, ਜੋ ਥੋੜ੍ਹੇ ਦਿਨ ਪਹਿਲਾਂ, 3 ਮਹੀਨੇ ਪਹਿਲਾਂ ਸ਼ਾਇਦ ਟੈਲੀਕਾਮ ਕੰਪਨੀ ਤੇ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ, ਉਹ ਇਹਨਾਂ ਨੇ ਕਰਾਈ ਸੀਗੀ ਜੀ। ਤੇ ਹੋਰ ਵੀ ਕਈ ਜਗ੍ਹਾ, ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰੇਕੀ ਕੀਤੀ ਹੋਈ ਸੀਗੀ, ਫਿਰੌਤੀਆਂ ਮੰਗੀਆਂ ਸੀਗੀਆਂ। ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ, ਉਹ ਰੁਕ ਗਿਆ ਇਹਨਾਂ ਦੀ ਅਰੈਸਟ ਤੋਂ।
ਇਹ ਸਾਰਾ ਜਿਹੜਾ ਕੜੀ
ਸਰ, ਇਹਦੇ ਵਿੱਚ ਜਲੰਧਰ ਦੇ ਲੋਕ ਵੀ ਕੋਈ ਟਾਰਗੇਟ ਕੀਤੇ ਗਏ ਸੀ ਇਹਨਾਂ ਨੇ?
ਜੀ।
ਜਲੰਧਰ ਦੇ ਵਿੱਚ ਵੀ ਕਈ ਲੋਕ ਟਾਰਗੇਟ ਕੀਤੇ ਗਏ।
ਨਹੀਂ, ਜਲੰਧਰ 'ਚ ਕੋਈ ਟਾਰਗੇਟ ਨਹੀਂ ਸੀਗਾ ਜੀ।
ਬੀਤੇ ਦਿਨੀ ਜਿਹੜੀ ਲੈਦਰ ਕੰਪਲੈਕਸ ਏਰੀਆ ਦੇ ਵਿੱਚ ਵੀ ਗੋਲੀ ਵੱਜੀ ਸੀ, ਉਹਦੇ ਵਿੱਚ ਇਹਨਾਂ ਕੋਈ ਕਨੈਕਸ਼ਨ ਨਿਕਲਿਆ?
ਉਹ ਨਹੀਂ, ਇਹਨਾਂ ਦਾ ਕੋਈ ਕਨੈਕਸ਼ਨ ਨਹੀਂ, ਉਹ ਫੜੇ ਗਏ ਬੰਦੇ ਪਹਿਲਾਂ ਹੀ। ਹਾਂ।
ਉਹਨਾਂ ਦੇ ਥਰੂ ਹੀ ਇਹਨਾਂ ਦਾ ਪਤਾ ਲੱਗਾ ਸੀ।
ਨਹੀਂ, ਧੀਰੇ ਧੀਰੇ, it's all technical surveillance ਜੀ। ਜੀ।